ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਸਵੇਰ ਤੋਂ ਜਿਹੜਾ ਹੈਗਾ ਸ਼ਿਵ ਭੋਲੇ ਦੇ ਉੱਤੇ ਜਲ ਅਭਿਸ਼ੇਕ ਜਿਹੜਾ ਕੀਤਾ ਜਾ ਰਿਹਾ। ਸੰਗਤਾਂ ਹੁਮ ਹਮਾ ਕੇ ਜਿਹੜੀਆਂ ਇਹ ਸ਼ਿਵ ਭੋਲੇ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਈਆਂ ਨੇ। ਸ਼ਿਵ ਭੋਲੇ ਦਾ ਜਿਹੜਾ ਹੈਗਾ ਜਲ ਅਭਿਸ਼ੇਕ ਹੋ ਰਿਹਾ ਹੈ, ਉਸ ਤੋਂ ਬਾਅਦ ਤਿਆਰੀ ਕੀਤੀ ਜਾਏਗੀ, ਇਹਨਾਂ ਨੂੰ ਸ਼ਿੰਗਾਰ ਕੀਤਾ ਜਾਏਗਾ, ਸਿਹਰਾਬੰਦੀ ਵੀ ਹੋਏਗੀ ਤੇ ਸ਼ਾਮ ਨੂੰ ਜਿਹੜੀ ਹੈਗੀ ਆ ਉਹ ਬਰਾਤ ਜਿਹੜੀ ਹੈਗੀ ਆ ਉਹ ਲੈ ਕੇ ਸ਼ਿਵ ਪਰ- ਪਾਰਵਤੀ ਜਿਹਦੇ ਅਹ, ਨਾਲ ਨਾਲ ਜਿਹੜੇ ਹੈਗੇ ਆ ਵਿਆਹ ਕਰਵਾਉਣਗੇ ਅੱਜ ਸ਼ਿਵ ਭੋਲੇਨਾਥ। ਸੋ ਜਲ ਅਭਿਸ਼ੇਕ ਜਿਹੜੀਆਂ ਸੰਗਤਾਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਸ਼ਿਵ ਭੋਲੇ ਦਾ ਵਿਆਹ ਆ ਤੇ ਜਲ ਅਭਿਸ਼ੇਕ ਕੀਤਾ ਜਾ ਰਿਹਾ ਹੈ ਤੇ ਸ਼ਾਮ ਨੂੰ ਉਹਨਾਂ ਨੂੰ ਸਿਹਰਾਬੰਦੀ ਵੀ ਹੋਣੀ ਹੈ, ਸਾਰਾ ਕੁਝ ਹੋਣਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਰ ਹਰ ਮਹਾਦੇਵ! ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀ ਲੱਖ ਲੱਖ ਵਧਾਈਆਂ। ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਇੱਥੇ ਪਹੁੰਚਣ। ਸ਼ਾਮੀ ਅੱਠ ਵਜੇ ਆਰਤੀ ਹੈ, ਮਹਾਆਰਤੀ, ਤੇ ਨਾਲ ਬਾਰਾਂ ਵਜੇ ਵੀ ਇੱਕ ਮਹਾਆਰਤੀ ਕੀਤੀ ਜਾਏਗੀ ਤੇ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਜ਼ਰੂਰ ਪਹੁੰਚਣ।
ਇਸ ਸ- ਦਰਬਾਰ ਦਾ, ਸੁਸਾਇਟੀ ਦਾ ਮੇਨ ਮੁਖੀਆ ਭੋਲੇ ਸ਼ੰਕਰ ਆਪ ਹੈ ਤੇ ਉਹ ਕਹਿੰਦੇ ਆਪਣੇ ਨਿਮੰਤਰਣ ਉੱਤੇ ਵੀ ਲਿਖਿਆ ਹੈ, ਕਰਨੇ ਵਾਲੇ ਮਹਾਕਾਲ, ਕਰਾਣੇ ਵਾਲੇ ਮਹਾਕਾਲ। ਜਦ ਮਹਾਕਾਲ ਹੀ ਕਰ ਰਹੇ, ਮਹਾਕਾਲ ਹੀ ਕਰਾ ਰਹੇ, ਇਹ ਸੰਗਤ ਵੀ ਉਹ ਬੁਲਾ ਰਹੇ ਹੈ ਆਪਣੇ ਆਪਣੇ ਦਰਬਾਰ 'ਚ, ਕਿਉਂਕਿ ਤਿਆਰੀ ਵੀ ਹੁੰਦੀ ਹੈ, ਭੰਡਾਰੇ ਵੀ ਹੁੰਦੇ ਹੈ, ਇਹ ਸੇਵਕ ਵੀ ਹੁੰਦੇ ਹੈ ਉਹਦੇ। ਉਹੀ ਕਰਦਾ, ਉਹੀ ਕਰਾਂਦਾ ਹੈ, ਉਹੀ ਜਿੰਨੀ ਜਿੱਥੇ ਜੇ ਡਿਊਟੀ ਲਾਂਦਾ ਹੈ।